ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚੋਂ ਹੋਵੋਗੇ। ਤੇ ਪਲੀਜ਼ ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਅੱਜ ਹੈਗਾ ਜੀ ਸੰਡੇ ਤੇ ਬੱਚੇ ਕਹਿੰਦੇ ਅਸੀਂ ਅੱਜ ਕੁਛ ਬਾਹਰੋਂ ਮੰਗਾ ਕੇ ਖਾਣਾ, ਤਾਂ ਕਰਕੇ ਜੀ ਅੱਜ ਬੱਚਿਆਂ ਨੇ ਮੰਗਾਏ ਸਮੋਸੇ ਤੇ ਬੇਸਣ ਦੇ ਲੱਡੂ। ਤੇ ਜਿਹੜਾ ਡੋਗੀ ਹੈ ਸਾਡਾ ਉਹ ਵੀ ਭੱਜਿਆ ਭੱਜਿਆ
ਭੱਜਿਆ ਆਉਂਦਾ ਇਹ, ਦੇਖ ਲੈ। ਅੱਜ ਅੱਜ ਜੀ ਰਸੋਈ 'ਚ ਅੱਜ ਨਾਲ ਨਾਲ ਅੱਜ ਤਾਂ ਸਾਨੂੰ ਵੀਡੀਓ ਬਣਾਉਣ ਵਾਲਾ ਬੰਦਾ ਫੁੱਲ ਮਿਲ।
ਪੇਪਰ ਬਾਅਦ ਚ ਦੇ ਪਹਿਲਾਂ ਵੀਡੀਓ ਬਣਾ ਲੈਂਦੇ।
ਕਹਿੰਦੀ ਵੀਡੀਓ ਬਣਾ ਲੈਣੀ, ਪੇਪਰ ਬਾਅਦ ਚ ਦਿੰਦੇ ਹਨਾ। ਤੇ ਜੀ ਅੱਜ ਲਿਆਂਦੇ ਨੇ ਐਤਵਾਰ ਅੱਜ ਸਮੋਸੇ। ਜਵਾਕ ਕਹਿੰਦੇ ਸਮੋਸੇ ਖਾਣੇ ਨੇ। ਇੱਕ ਮੈਨੇ ਪੱਕਾ ਵੀਡੀਓ ਦੇਖ ਕੇ ਕਹਿਣਾ ਮਾਸੀ ਹੁਣ ਤਾਂ ਕਹਿੰਦੇ ਨੇ ਜਵਾਕ ਬਾਹਰਲਾ ਖਾਂਦੇ ਨੇ ਤੇ ਖਾਈ ਤਾਂ ਜਾਂਦੇ ਨੇ ਪੱਕਾ। ਕਿਵੇਂ ਦੋ ਕੌਲੀਆਂ ਰੱਖਾਂ ਕभी ਕਿਵੇਂ ਤੂੰ ਲੈਣਾ ਨੇ ਮੰਗਾਈ ਗਰਮ ਕਿਨੇ ਤੂੰ ਮੰਗਾਏ ਕਰ ਵਾਸਤੇ ਫਿਰ।
ਹੁਣੇ ਮੰਗਾਏ ਨੇ ਤਾਂ।
ਨਹੀਂ ਤੂੰ ਵੀ ਦੇ ਦੇ ਸਾਰਾ ਕੁਛ ਹੀ ਗਰਮ ਗਰਮ ਜਾ।
ਭੁੱਖ ਹੀ ਨਹੀਂ ਆ ਵੀ। ਤਾਜ਼ੇ ਨੇ।
ਓ ਖੜ ਜਾ ਇੱਕ ਮਿੰਟ ਹੱਥ
ਤਾਜ਼ੇ ਨਹੀਂ, ਧੁੱਪ ਦੇ ਦਾ।
ਨਹੀਂ, ਤਾਜ਼ੇ ਨੇ ਰਮਨ,
ਲੱਡੂ ਦੀ ਗੱਲ ਕਰ ਰਹੀ ਆ।
ਗਰਮ ਬਣਾਏ ਹੋਣਗੇ ਅੱਜ ਐਤਵਾਰ ਆ ਮੈਨੂੰ। ਇਹ ਹੁਣ ਬਣਾਏ ਸੀ ਭਾਈ ਨੇ, ਗਰਮੀ ਪਿਆ ਸਾਰਾ ਕੁਛ ਤਾਂ।
ਹੋਰ ਜਿਹਦਾ ਕੱਢੇ ਹੀ ਉਹਨੇ ਤਾਂ।
ਬਸ ਲੱਡੂ ਵੀ ਗਰਮ ਨੇ, ਲੱਡੂ ਵੀ ਗਰਮ ਨੇ। ਮੈਂ ਕਿਹਾ
ਹਾਂਜੀ।
ਕਦੇ ਕਦੇ ਤਾਂ ਬਾਹਰਲਾ ਵੀ ਖਾਣਾ ਚਾਹੀਦਾ ਹਨਾ, ਕਦੇ ਕਦੇ ਖਾਣਾ ਚਾਹੀਦਾ। ਕਾਫੀ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ ਆਪਣੇ ਟੱਬਰ ਕਾਫੀ।
ਇਹ ਵੀ ਕਿ ਜਾੜਾਂ ਦੁਖਦੀਆਂ ਨੇ।
ਆਹ ਦੇਖੋ ਜੀ, ਇਹਨੇ ਸਵੇਰ ਦੇ ਨੇ ਨਾ ਅੱਜ ਰੋਟੀ ਨਹੀਂ ਖਾਈ, ਮੈਨੂੰ ਲੱਗਦਾ ਇਹਦੇ ਵਾਸਤੇ ਹੀ ਬੈਠਾ ਸੀ ਸਮੋਸੇ ਖਾਣੇ ਹੈ। ਬਹੁਤ ਖਰਾਬ ਰੋਟੀਆਂ ਲਾ ਕੇ ਰੱਖੀਆਂ ਸੀ ਤੇਰੀਆਂ ਡੱਬੇ 'ਚ। ਹਾਂਜੀ, ਤੇ ਟਾਈਮ ਹੋ ਚੁੱਕਿਆ ਸੀਗਾ ਹੁਣ ਸਾਢੇ ਚਾਰ ਹੋ ਗਏ ਨੇ ਤੇ ਚਾਰ ਵੱਜ ਗਏ, ਸਾਢੇ ਚਾਰ ਹੋ ਚੁੱਕੇ ਨੇ ਜੀ।
ਸਾਢੇ ਚਾਰ।
ਤੇ ਆਪਾਂ ਤੇ ਬੱਚਿਆਂ ਨੇ ਸਮੋਸੇ ਵਗੈਰਾ ਬੇਸਣ ਦੇ ਲੱਡੂ ਮੰਗਾਏ ਸੀਗੇ, ਉਹ ਖਾ ਲਏ ਨੇ ਜੀ। ਦੋ ਕੁ ਵਜੇ ਖਾਏ ਸੀ ਆਪਾਂ ਨੇ, ਦੋ ਢਾਈ ਵਜੇ ਹਨਾ। ਤੇ ਜੀ ਉਦੋਂ ਬਾਅਦ ਦੇ ਵਿੱਚ ਅਸੀਂ ਗੱਲਾਂ ਬਾਤਾਂ ਕਰ ਰਹੇ ਸੀਗੇ ਬੈਠੇ। ਮੈਂ ਕਿਹਾ ਚਲੋ ਹੁਣ ਬਲੌਗ ਬਣਾ ਲੈਂਦੀ ਹਾਂ। ਅੱਜ ਬੱਚੇ ਦਾ ਮੂਡ ਕੀਤਾ, ਕਹਿੰਦੇ ਕੁਛ ਖਾਣਾ ਹੈ ਜੀ ਸਮੋਸੇ ਵਗੈਰਾ। ਮੈਂ ਕਿਹਾ ਚਲੋ ਮੰਗਾ ਲਓ, ਕਾਫੀ ਟਾਈਮ ਬਾਅਦ ਅੱਜ ਮੰਗਾਏ ਸੀ ਇਹਨਾਂ ਨੇ। ਤੇ ਜੀ ਨਾਲ ਲਏ ਸੀ ਘਰ ਦੇ ਵਿੱਚ, ਤੇ ਉਹ ਦੇਖਿਆ ਸੀ ਨਾਲ ਮਟਰ ਸੀ, ਮਟਰ ਸੀਗੇ ਉਹ ਉੱਚੇ ਹੋਰ ਲਿਫਾਫੇ 'ਚ ਮਟਰ ਸੀਗੇ ਤੇ ਨਾਲ ਸੀਗੇ ਥੋੜ੍ਹੇ ਜਿਹੇ ਮਟਰ। ਸਮੋਸੇ ਅਸੀਂ ਖਾ ਲਏ ਤੇ ਲੱਡੂ ਅਸੀਂ, ਮਿੱਠਾ ਅੱਜ ਕੱਲ੍ਹ ਬਹੁਤ ਘੱਟ ਕੋਈ ਖਾਂਦਾ ਹੈ ਹਨਾ, ਵੈਸੇ ਉਂਝ ਹੀ ਘਰ ਦੇ ਲਿਆਂਦੇ, ਹਰਮਨ ਦਾ ਜੀ ਕਰਦਾ ਸੀ ਤੇ ਉਹ ਪਏ ਨੇ ਜੀ।
ਪਰ ਡੱਬੇ 'ਚ ਪਾ ਕੇ ਉਹਨਾਂ ਨੂੰ ਰੱਖਿਆ, ਜਦੋਂ ਜਿਹਦਾ ਜੀ ਕਰੋ ਖਾ ਲੂਗਾ। ਤੇ ਜੀ ਚਲੋ ਆਪਾਂ ਹੁਣ ਚਾਹ, ਹੁਣ ਦਾਲ ਸਬਜ਼ੀ ਦਾ ਟਾਈਮ ਹੋ ਗਿਆ, ਮੈਂ ਕਿਹਾ ਚਲੋ ਬਾਅਦ 'ਚ ਬਣਾਉਂਦੀ ਹਾਂ ਮੈਂ ਸਬਜ਼ੀ ਵਗੈਰਾ। ਪਹਿਲਾਂ ਜਿਹੜੇ ਸੂਟ ਨੇ ਜਿਹੜੇ ਉਸ ਦਿਨ ਮੈਂ ਬਲੌਗ ਦੇ ਵਿੱਚ ਦਿਖਾਏ ਸੀਗੇ, ਉਹ ਸੂਟ ਦੇ ਡਿਜ਼ਾਈਨ ਹੋ ਕੇ ਬਹੁਤ ਸੋਹਣੇ ਆਏ ਨੇ ਜੀ। ਉਹਨਾਂ ਦਾ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬਲੌਗ ਦੇ ਵਿੱਚ। ਆਹ ਦੇਖੋ ਜੀ, ਆਹ ਲਿਫਾਫਾ ਆਈਟਮ ਦਾ ਬੁੜੀਆਂ ਦੇ ਜਿਹੜੇ ਸੂਟ ਨੇ ਨਾ, ਉਹਨਾਂ ਦਾ ਦਿਲ ਨਹੀਂ ਭਰਦਾ, ਫੇਰ ਵੀ ਘੱਟ ਹੀ ਕਹਾਂਗੇ। ਇਹ ਆਪਣੀ ਗੁੜੀਆ ਦੇ ਸੂਟ ਨੇ ਜਿਹੜੇ ਆਪਾਂ ਰੈਡੀ ਕਰਵਾਏ ਨੇ, ਬਹੁਤ ਸੋਹਣੇ ਰੈਡੀ ਹੋਏ ਨੇ ਜੀ। ਤੇ ਇਹਨਾਂ ਸੂਟਾਂ ਨੂੰ ਦਿਲ ਬਸ ਬਹੁਤ ਨੇ ਹੁਣ ਆਹ ਗਰਮੀ ਲਈ ਸੂਟ, ਹਜੇ ਵੀ ਕਹਿੰਦੀ ਨਹੀਂ ਥੋੜੇ ਨੇ। ਬਾਰੇ ਭਾਈ ਆ ਗਿਆ, ਸੁੱਕਾ ਲਾਲ ਪਿਆਜ਼ ਜੀ, ਆਲੂ ਜੀ, ਫਲਾਣਾ ਜੀ, ਢਿਮਕਾ। ਇੱਕ ਸਵੇਰੇ ਜਦੋਂ ਮੈਂ ਪਾਠ ਕਰਦੀ ਹੁੰਦੀ ਆ ਨਾ, ਉਦੋਂ ਇੰਨੇ ਨੇ ਸਾਜਰੇ ਬੋਲਦੇ ਨੇ ਭਾਈ। ਆ ਲਓ ਜੀ, ਆਪਾਂ ਦਿਖਾਉਂਦੇ ਆ ਤੁਹਾਨੂੰ, ਬੈਠ ਕੇ ਦਿਖਾ ਦਾਂ, ਉੱਠਣਾ ਪੈਣਾ। ਇਹਦੇ ਨਾਲ ਹੈਗਾ ਜੀ ਵਾਈਟ ਪਲਾਜ਼ੋ ਹਨਾ, ਠੀਕ ਹੈ ਜੀ। ਪਲਾਜ਼ੋ ਪਲਾਜ਼ੋ ਤਾਂ ਹੈਗਾ ਆਪਣਾ ਸਿੰਪਲ ਹੀ। ਤੇ ਆਹ ਦੇਖੋ ਸੂਟ ਦਾ ਡਿਜ਼ਾਈਨ ਬਹੁਤ ਸੋਹਣਾ ਤਿਆਰ ਹੋਇਆ ਇਹਦਾ। ਆਹ ਦੇਖੋ ਪਲਾਜ਼ੋ ਦੇ ਮੇਰਾ ਮੂੰਹ ਆ ਰਿਹਾ ਵਿੱਚ ਸਹੀ ਹਨਾ, ਤੇ ਡਿਜ਼ਾਈਨ ਵੀ ਆ ਰਿਹਾ ਪੂਰਾ ਸੂਟ ਦਾ ਸਹੀ ਆ। ਆਹ ਦੇਖੋ ਇਹਦਾ ਡਿਜ਼ਾਈਨ ਐਵੇਂ ਪਾਇਆ ਜੀ, ਪਲਾਜ਼ੋ ਦੇ ਵਿੱਚੋਂ ਲੈ ਕੇ ਕੱਪੜਾ ਹਨਾ, ਇੱਧਰ ਨੈਕ ਤੇ ਡਿਜ਼ਾਈਨ ਬਣਾਤਾ, ਪੂਰੇ ਲੈਸ ਵਗੈਰਾ ਲਾ ਕੇ, ਠੀਕ ਹੈ ਜੀ। ਬਹੁਤ ਸੋਹਣਾ ਤਿਆਰ ਹੋਇਆ ਇਹ ਸੂਟ ਵੀ। ਹਜੇ ਤਾਂ ਫਿਲਹਾਲ ਮੈਂ ਦਿਖਾ ਰਹੀ ਹਾਂ ਤੁਹਾਨੂੰ ਸਾਰੇ ਸੂਟਾਂ ਦੇ ਡਿਜ਼ਾਈਨ ਨੇ ਜਿਹੜੇ ਕਿਵੇਂ ਪਾਏ ਨੇ, ਤੇ ਇਹਨਾਂ ਦੀ ਤਿਆਰ ਨੇ ਜਿਹੜਾ ਬਾਅਦ ਦੇ ਵਿੱਚ ਕਰੂੰਗੀ, ਠੀਕ ਹੈ ਜੀ। ਸ਼ਾਇਦ ਐ ਨਹੀਂ ਪਤਾ ਰਮਨ ਨੂੰ ਕਰਨੇ ਪੈ ਜਾਣ ਤੈਂ ਕਰੇਂਗੀ ਨਹੀਂ, ਮੈਂ ਹੀ ਕਰ ਦੂੰਗਾ। ਆ ਹੈਗਾ ਜੀ ਦੂਜਾ ਸੂਟ ਆਪਣਾ ਹਨਾ। ਆ ਦੇਖੋ ਇਹਦੇ ਨਾਲ ਵੀ ਪਲਾਜ਼ੋ ਹੈ ਜੀ, ਠੀਕ ਹੈ ਜੀ। ਪਲਾਜ਼ੋ ਤਾਂ ਆਪਾਂ ਨੂੰ ਪਤਾ ਹੀ ਹੈ ਸਿੰਪਲ ਹੀ ਨੇ। ਇਹਦੇ ਵਿੱਚ ਵੀ ਪਲਾਜ਼ੋ ਨਾਲ ਦਾ ਲੈ ਕੇ ਕੱਪੜਾ ਐਵੇਂ ਡਿਜ਼ਾਈਨ ਕੀਤਾ ਜੀ, ਨੈਕ ਤੇ ਡਿਜ਼ਾਈਨ ਬਣਾਇਆ ਇਹਦਾ ਵੀ ਬਹੁਤ ਸੋਹਣਾ। ਮੈਨੂੰ ਸਾਰੇ ਬਹੁਤ ਪਸੰਦ ਆਏ ਨੇ ਸਾਰੇ ਡਿਜ਼ਾਈਨ। ਤੇ ਬਾਹਾਂ ਵਗੈਰਾ ਤੇ ਲਾਈਆਂ ਨੇ ਜੀ ਪਾਈਪਿੰਗ, ਤੇ ਪੱਲਿਆਂ ਤੇ ਨਹੀਂ ਇਹਦੇ ਲਾਈ ਹਨਾ। ਇਹ ਕੱਪੜਾ ਸੀਗਾ ਜੀ ਸਿਮਰ ਦੇ ਵਿੱਚ, ਗਰਮੀਆਂ ਵਾਲਾ ਸਿਮਰ। ਇਹ ਹੋ ਗਿਆ ਸੀ ਆਪਣਾ ਦੂਜਾ ਸੂਟ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਤੀਜਾ ਸੂਟ। ਇਹ ਸੂਟ ਦਾ ਡਿਜ਼ਾਈਨ ਆ ਜਿਹੜਾ, ਇਹ ਮੈਨੂੰ ਬਹੁਤ ਸਾਰਿਆਂ ਨਾਲੋਂ ਹੀ ਵਧੀਆ ਲੱਗਿਆ ਹਨਾ। ਇਹਦੀ ਜਿਹੜੀ ਸਲਵਾਰ ਹੈ ਜੀ, ਕਿਹੜੀ ਸਲਵਾਰ ਬਣਾਈ ਹੈ?
ਫਰਸ਼।
ਹਾਂਜੀ, ਇਹ ਸਲਵਾਰ ਬਣਾਈ ਹੈ ਜੀ ਇਹਦੇ ਨਾਲ ਫਾਰਸੀ ਸਲਵਾਰ, ਜਿਹੜਾ ਹੁਣ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਨਾ। ਉੱਚਾ ਕਮੀਜ਼ ਹੈਗਾ ਤੇ ਇਹਦੇ ਨਾਲ ਹੈਗੀ ਫਾਰਸੀ ਸਲਵਾਰ। ਇਹਦੀ ਜਿਹੜੀ ਸ਼ਰਟ ਆ ਨਾ, ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ। ਇਹ ਡਿਜ਼ਾਈਨ ਤਾਂ ਮੈਂ ਆਪਦੇ ਸੂਟ 'ਚ ਵੀ ਪਵਾਉਂਗੀ। ਅੱਛਾ, ਤੇ ਇਹਦੇ ਗਲੇ ਤੇ ਤਾਂ ਪਾਈਪਿੰਗ ਹੀ ਲਾਈ ਆ, ਬਾਹਾਂ ਤੇ ਹੀ ਪਾਈਪਿੰਗ ਲਾਈ ਆ। ਤੇ ਜੀ ਆਹ ਦੇਖੋ ਸ਼ਰਟ ਤੇ ਐਵੇਂ ਡਿਜ਼ਾਈਨ ਪਾਇਆ। ਥੋੜਾ ਜਿਹਾ ਨਾ ਜ਼ੂਮ ਕਰ ਦੇ ਰਮਨ, ਜ਼ੂਮ ਕਰਕੇ ਦਿਖਾ ਦੇ।
ਦਿਸ ਰਿਹਾ ਨਾ ਇਹਨੂੰ ਡਿਜ਼ਾਈਨ? ਆਹ ਦੇਖੋ ਜੀ, ਆ ਇਹ ਪੱਲਿਆਂ ਪੱਲਿਆਂ ਤੇ ਨਹੀਂ, ਸੌਰੀ, ਚਾਕਾਂ ਤੇ ਆ ਹਨਾ। ਇਹ ਡਿਜ਼ਾਈਨ ਅੱਗੇ ਵੀ ਪਾਇਆ, ਫਰੰਟ ਵੀ ਤੇ ਬੈਕ ਵੀ, ਬੈਕ ਵਾਲੇ ਪੱਲਿਆਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਡਿਜ਼ਾਈਨ ਮੈਨੂੰ ਸਾਰਿਆਂ ਨਾਲੋਂ ਪਸੰਦ ਆਇਆ। ਇਹ ਡਿਜ਼ਾਈਨ ਹੈ ਜਿਹੜਾ ਇਹ ਮੈਂ ਆਪਦੇ ਸੂਟ ਤੇ ਵੀ ਜ਼ਰੂਰ ਪਵਾਉਂਗੀ ਹਨਾ। ਆਹ ਦੇਖੋ, ਦੋਨੇ ਫਰੰਟ ਚਾਕਾਂ ਤੇ ਨਾਲੇ ਬੈਕ ਆ ਜੀ। ਠੀਕ ਹੈ ਜੀ, ਇਹ ਡਿਜ਼ਾਈਨ ਮੈਨੂੰ ਸਾਰਿਆਂ ਨਾਲੋਂ ਪਸੰਦ ਆ। ਵੀਡੀਓ ਕਲੀਅਰ ਆ ਰਹੀ ਹੈ ਕਿ ਨਹੀਂ ਮਤਲਬ?
ਹੈਂਡ ਵਰਕ ਆ।
ਹਾਂਜੀ, ਤੇ ਇਹਦੀ ਬਣਵਾਈ ਹੈ ਜੀ ਫਰੋਕ। ਬਟ ਇਹ ਨਾ ਜਿਹੜਾ ਸੂਟ ਲਿਆ ਸੀਗਾ ਜੋਰਜੱਟ ਦਾ, ਇਹ ਤੇ ਆਪਾਂ ਕਰਵਾਇਆ ਸੀਗਾ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ ਇਹ ਤੇ। ਆਹ ਦੇਖੋ, ਜਿਹੜਾ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਆ, ਹੈਂਡ ਵਰਕ ਪਤਾ ਨਹੀਂ ਇਹਨੂੰ ਕਹਿੰਦੇ ਨੇ ਸ਼ਾਇਦ, ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ। ਇਹਦੀ ਬਣਾਈ ਆਪਾਂ ਫਰੋਕ, ਇਹ ਤੇ ਆਪਣਾ ਨੈਕ ਤੇ ਕਢਾਈ ਕੀਤੀ ਹੋਈ ਤੇ ਜਿਹੜਾ ਨੀਚੇ ਘੇਰਾ ਫਰੋਕ ਦਾ, ਇਹਦੇ ਉੱਪਰ ਆਪਾਂ ਨੇ ਨਾਪੀ ਕਲਰ ਦੀ, ਮਹਿਰੂਨ ਕਲਰ ਦੀ ਪਾਈਪਿੰਗ ਲਾ ਲਈ, ਬਹੁਤ ਸੋਹਣੀ ਹੋਈ। ਆਹ ਹੈਗਾ ਜੀ ਇਹਦੇ ਨਾਲ ਛੋਟੇ ਮੂਰੀ ਵਾਲਾ ਪਲਾਜ਼ੋ ਹਨਾ। ਜਿਹੜੇ ਬਾਹਾਂ ਤੇ ਆਉਣੀ ਸੀ, ਇਹਦਾ ਵਰਕ ਬਾਹਾਂ ਤੇ ਆਉਣਾ ਸੀਗਾ ਨਾ, ਉਹ ਆਪਾਂ ਜੀ ਆਹ ਦੇਖੋ ਇਹ ਤੇ ਲਿਆਂਦਾ ਪਲਾਜ਼ੋ ਦੇ ਉੱਪਰ। ਜ਼ੂਮ ਕਰ ਲਾ ਕੀਤਾ। ਹਾਂਜੀ, ਤੇ ਆਪਣਾ ਬਹੁਤ ਸੋਹਣਾ ਸੂਟ ਤਿਆਰ ਹੋਇਆ ਜੀ, ਫਰਾਕ ਪਾਈ ਬਹੁਤ ਸੋਹਣੀ ਲੱਗਦੀ ਹੈ। ਠੀਕ ਹੈ ਜੀ, ਇਹਦੀ ਬਣ ਗਈ ਆਪਣੀ ਫਰੋਕ। ਤੇ ਹੋਰ ਸੂਟ ਕਿਹੜੇ ਨੇ, ਕਿੰਨੇ ਨੇ ਹੋਰ ਸੂਟ? ਇੱਕ ਆਹੀ ਬਸ ਲਾਸਟ ਰਹਿ ਗਿਆ ਜੀ ਹੁਣ ਆਹ ਸੂਟ ਸਾਡਾ। ਹਜੇ ਫਿਲਹਾਲ ਹੋਰ ਲੈ ਕੇ ਆਵਾਂਗੇ, ਫਿਰ ਉਹ ਵੀ ਤਿਆਰ ਕਰਵਾਵਾਂਗੇ। ਇਹ ਆਪਣਾ ਹੈਗਾ ਜੀ, ਇਹ ਵੀ ਕੱਪੜਾ ਬਹੁਤ ਸੋਹਣਾ, ਇਹ ਸਿੰਪਲ ਹੀ ਤਿਆਰ ਕਰਵਾਇਆ ਹਨਾ। ਜਿਹੜਾ ਇਹ ਆ ਆਪਣਾ ਪਲਾਜੋ, ਇਹਦੇ ਨਾਲ ਹੈਗਾ ਜੀ ਚੀਕਨ ਦਾ ਕੱਟ ਵਰਕ ਆ ਦੇਖੋ। ਤਾਂ ਕਰਕੇ ਆਪਾਂ ਨੇ ਸਿੰਪਲ ਹੀ ਕਰਵਾਇਆ, ਕਿਉਂਕਿ ਜਦੋਂ ਪਲਾਜੋ ਹਨਾ ਚੀਕਨ ਦਾ ਸੀਗਾ, ਫਿਰ ਇੰਨੀ ਜ਼ਰੂਰਤ ਨਹੀਂ ਸੀ ਕਮੀਜ਼ ਤੇ ਜ਼ਿਆਦਾ ਕੁਝ ਕਰਾਉਣ ਦੀ। ਇਹਦੇ ਸਿਰਫ ਆਪਾਂ ਨੇ ਪੱਟੀ ਹੈ ਜਿਹੜੀ, ਇਹ ਜਿਹੜੀ ਪਲਾਜੋ ਦੇ ਵਿੱਚ ਕੱਟ ਕੇ ਨਾ, ਪਲਾਜੋ ਦੇ ਵਿੱਚੋਂ ਕੱਟ ਕੇ ਪੱਲ ਘੇਰੇ ਤੇ ਤੇ ਆਪਣਾ ਬਾਹਾਂ ਤੇ ਲਾਤੀ ਸੀਗੀ। ਆਹ ਸਿੰਪਲ ਤਿਆਰ ਕਰਵਾਇਆ। ਇਹ ਕੱਪੜਾ ਬਹੁਤ ਜ਼ਿਆਦਾ ਵਧੀਆ ਹੈ ਗਰਮੀਆਂ ਵਾਲਾ। ਵੈਸੇ ਅੱਜ ਕੱਲ੍ਹ ਜਿਹੜੇ ਗਰਮੀਆਂ ਦੇ ਸੂਟ ਨੇ ਉਹ ਇੰਨੇ ਜ਼ਿਆਦਾ ਵਧੀਆ ਆ ਰਹੇ ਨੇ, ਨਾ ਤਾਂ ਪਤਲੇ ਨੇ, ਨਾ ਹੀ ਲਾਈਨਿੰਗ ਲਾਉਣ ਦੀ ਲੋੜ ਆ, ਨਾ ਹੀ ਕੋਈ ਰੱਦੀ ਜਿਹੇ ਨੇ, ਬਹੁਤ ਵਧੀਆ ਕੱਪੜੇ ਨੇ। ਹਾਂਜੀ, ਤੇ ਆਪਾਂ ਹੁਣ ਇਹ ਸੂਟਾਂ ਦੀਆਂ ਕਰਦੇ ਹਾਂ ਜੀ ਤੈਹਾਂ, ਕਿਉਂਕਿ ਫਿਰ ਕਰਦੇ ਹਾਂ ਆਪਣਾ ਦਾਲ ਸਬਜ਼ੀ ਦਾ। ਤੇ ਮੈਂ ਕਿਹਾ ਚਲੋ ਜਿਵੇਂ ਆਪਾਂ ਲਿਫਾਫੇ ਦੇ ਵਿੱਚੋਂ ਕੱਢੇ ਨੇ ਹਨਾ, ਵਧੀਆ ਤੈਹਾਂ ਹੋਈਆਂ ਸੀ, ਉਵੇਂ ਜਿਹੇ ਆਪਾਂ ਰੱਖ ਦਿੰਦੇ ਹਾਂ ਜੀ ਇਹਨਾਂ ਨੂੰ ਤੈਹਾਂ ਕਰਕੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਭੈਣ ਭਾਈਆਂ ਸਪੋਰਟ ਨਾਲ ਹੀ ਸਾਰਾ ਕੁਝ ਹੁੰਦਾ ਜੀ। ਵੈਸੇ ਧੰਨਵਾਦ ਜੀ ਸਾਰੇ ਭੈਣ ਭਾਈਆਂ ਦਾ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ, ਵਿਊਜ਼ ਦੇ ਰਹੇ ਨੇ। ਤੇ ਪਲੀਜ਼ ਐਵੇਂ ਜੋ ਕੋਈ ਜਿਹੜਾ ਕੋਈ ਪਹਿਲੀ ਵਾਰ ਪਹਿਲੀ ਵਾਰ ਆਉਂਦਾ ਜੀ, ਪਲੀਜ਼ ਉਹ ਵੀ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅੱਗੇ ਤੋਂ ਅੱਗੇ। ਤੇ ਆਪਾਂ ਚਲੋ ਕੱਪੜਿਆਂ ਦੀ ਹੁਣ ਨਾਲ ਦੀ ਨਾਲ ਤੈਹਾਂ ਕਰ ਦਈਏ। ਅੱਜ ਨਾ ਮੈਨੂੰ ਬੈਠੀ ਬੈਠੀ ਨੂੰ ਇਹੀ ਹੋ ਰਿਹਾ ਸੀ ਮੈਂ ਕਾਹਤੇ ਵਲੋਗ ਬਣਾਵਾਂ ਹਨਾ, ਕਾਹਤੇ। ਫਿਰ ਉਹ ਕੁਦਰਤੀ ਆ ਜਿਹੜੇ ਆਪਣੇ ਸੂਟ ਨੇ ਇਹ ਆ ਗਏ ਜੀ ਰੈਡੀ ਹੋ ਕੇ। ਮੈਂ ਕਿਹਾ ਚਲੋ ਮੈਂ ਸੂਟਾਂ ਤੇ ਬਣਾਉਣੀ ਆ ਥੋੜਾ ਜਿਹਾ। ਮੈਂ ਜਦੋਂ ਘਰ ਦੇ ਸਮਾਨ ਲੈ ਕੇ ਆਈ ਸੀ ਬੱਚਿਆਂ ਨੂੰ ਖਾਣ ਲਈ, ਉਦੋਂ ਬਣਾ ਲਿਆ ਸੀਗਾ। ਤੇ ਚਲੋ ਆਪਾਂ ਕਰ ਲਈਏ ਸੂਟਾਂ ਦੀ ਤੈਅ ਜੀ। ਤੇ ਤੁਸੀਂ ਨਾ ਆਪਣਾ ਚੈਨਲ ਨੂੰ ਪੂਰਾ ਦੇਖਿਓ ਜੀ, ਇੰਜੋਏ ਨਾ, ਸੌਰੀ ਚੈਨਲ ਬਲੌਗ, ਤੁਸੀਂ ਤੁਸੀਂ ਬਲੌਗ ਨੂੰ ਪੂਰਾ ਦੇਖਿਓ ਜੀ, ਬਲੌਗ ਇੰਜੋਏ ਕਰੋ। ਤੇ ਆਪਾਂ ਕੱਲ ਨੂੰ ਨਵੇਂ ਬਲੌਗ ਨਾਲ ਮਿਲਾਂਗੇ ਜੀ।
ਉਦੋਂ ਤੱਕ ਲਈ ਆਪਾਂ ਸਾਰਿਆਂ ਨੂੰ ਕਰਦੇ ਹਾਂ ਜੀ ਓਕੇ ਜੀ, ਬਾਏ।